Chandigarh Bathinda National Highway ਦੇ ਉੱਪਰ ਵੱਡਾ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦਰਅਸਲ ਟਿੱਪਰ ਦੇ ਪਿੱਛੇ ਇੱਕ ਕਾਰ ਦੀ ਟੱਕਰ ਹੋ ਗਈ। ਇਸ ਕਾਰ ਦੇ ਵਿੱਚ ਤਿੰਨ ਨੌਜਵਾਨ ਸਵਾਰ ਹੋ ਕੇ ਜਾ ਰਹੇ ਸੀ। ਇਹਨਾਂ ਨੌਜਵਾਨਾਂ ਦੇ ਵਿੱਚੋਂ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤੀਜੇ ਨੌਜਵਾਨ ਨੂੰ ਜਦੋਂ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਉਹਦੀ ਉਸ ਵੇਲੇ ਮੌਤ ਹੋ ਗਈ। ਦੱਸ ਦਈਏ ਕਿ Bathinda National Highway ਦੇ ਉੱਪਰ, Chandigarh Bathinda National Highway ਦੇ ਉੱਪਰ ਰਾਮਪੁਰਾ ਫੂਲ ਦੇ ਕੋਲ ਇਹ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਪੁਲਿਸ ਨੇ ਮੌਕੇ ਦੇ ਉੱਪਰ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਓਵਰ ਬ੍ਰਿਜ ਉਤਰਨ ਸਾਰ ਸਿੰਗਲਾ ਰਾਈਸ ਮਿਲ ਆਉਂਦਾ, ਉਹਦੇ ਬਿਲਕੁਲ ਸਾਹਮਣੇ ਇੱਕ ਟਿੱਪਰ ਖੜਾ ਸੀ, ਜਿਹਦੇ ਵਿੱਚ ਇੱਕ ਕਾਰ ਪਤਾ ਨਹੀਂ ਹੌਲੀ ਪਤਾ ਨਹੀਂ ਤੇਜ਼ ਵੱਜੀ ਆ। ਸਾਨੂੰ ਤਾਂ ਇਨਫੋਰਮੇਸ਼ਨ ਮਿਲੀ ਸੀ, ਅਸੀਂ ਸਹਾਰਾ ਦੀ ਐਂਬੂਲੈਂਸ ਲੈ ਕੇ ਘਟਨਾ ਸਥਾਨ ਤੇ ਪੁੱਜੇ ਹਾਂ। ਪੁੱਜ ਕੇ ਦੇਖਿਆ ਤਾਂ ਦੋ ਬੰਦੇ ਉਹਦੇ ਵਿੱਚ ਬਿਲਕੁਲ ਡੈੱਡ ਹੋ ਚੁੱਕੇ ਨੇ ਤੇ ਤੀਸਰੇ ਬੰਦੇ ਨੂੰ ਸੀਰੀਅਸ ਸੀ, ਅਸੀਂ ਹਸਪੀਟਲ ਲੈ ਗਈ ਸਾਡੀ ਐਂਬੂਲੈਂਸ। ਹਸਪੀਟਲ ਲਿਜਾਣ ਤੋਂ ਬਾਅਦ ਡਾਕਟਰਾਂ ਵੱਲੋਂ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦੋਨੋਂ ਡੈੱਡ ਬੋਡੀਆਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢ ਲਿਆ। ਹੁਣ ਅਸੀਂ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾਂਦੇ ਹਾਂ। ਜੋ ਇਹਨਾਂ ਦਾ ਐਡਰੈਸ ਨਿਕਲਿਆ, ਹਜੇ ਇਹ ਅ, ਬਠਿੰਡੇ ਦਾ ਨਿਕਲਿਆ, ਕਿਉਂਕਿ ਬਠਿੰਡੇ ਹੀ ਨੰਬਰ ਗੱਡੀ ਆ। ਬਾਕੀ ਇਨਵੈਸਟੀਗੇਸ਼ਨ ਹੈ, ਜੋ ਇਹਨਾਂ ਦੇ ਕੋਈ ਆਧਾਰ ਕਾਰਡ ਜਾਂ ਇਹਨਾਂ ਦੇ ਮੋਬਾਈਲ ਮਿਲੇ ਆ, ਉਹਨਾਂ ਤੋਂ ਪਤਾ ਲੱਗੂ ਇਹ ਕਿੱਧਰੋਂ ਆ ਰਹੇ ਸੀਗੇ, ਕਿੱਧਰੋਂ ਜਾ ਰਹੇ ਸੀ, ਕੀ ਕੰਮ ਸੀਗੇ। ਹੁਣ ਤਿੰਨਾਂ ਦੀ ਡੈਥ ਹੋ ਚੁੱਕੀ ਹੈ। ਸਿਵਲ ਹਸਪੀਟਲ ਰਾਮਪੁਰਾ ਫੂਲ ਵਿਖੇ ਇਹਨਾਂ ਨੂੰ ਅਸੀਂ ਲੈ ਕੇ ਜਾਂਦੇ ਹਾਂ।